ਦਿਨ ਭਰ ਰਾਤ ਕਰਕੇ ਦਿੱਤੇ ਸ਼ਡਿਊਲ ਦੇ ਅਨੁਸਾਰ ਰਿਜ਼ਲਟ ਘੋਸ਼ਿਤ ਕਰਨ ਦੇ ਲਈ ਅੱਜ ਜਿਹਦਾ ਸਫਲਤਾਪੂਰਵਕ ਉਹਨੂੰ ਨੇਪਰੇ ਚਾੜ੍ਹਿਆ ਹੈ, ਮੈਂ ਤਹਿ ਦਿਲੋਂ ਧੰਨਵਾਦੀ ਹਾਂ। ਹੀ ਸਾਡਾ ਹਰ ਸਾਲ ਦੇ ਵਿੱਚ ਇਸੇ ਤਰ੍ਹਾਂ ਆਪਣਾ ਯੋਗਦਾਨ ਪਾਉਂਦੇ ਆ ਰਹੇ ਹੋ। ਅੱਜ ਇਸ ਕਮੇਟੀ ਰੂਮ ਦੇ ਵਿੱਚ ਧੰਨਵਾਦ ਕਰਦਾ। ਮਾਨਯੋਗ ਚੇਅਰਮੈਨ ਜੀ ਨੂੰ ਮੈਂ ਬੇਨਤੀ ਕਰਾਂਗਾ ਕਿ ਉਹ ਆਪਣੇ ਸ਼ੁਭ ਸ਼ਬਦਾਂ ਦੇ ਨਾਲ ਨਤੀਜਾ ਘੋਸ਼ਿਤ ਕਰਨ ਦੇ ਲਈ ਕਿਰਪਾ ਕਰਨ ਜੀ।
ਅਧਿਕਾਰੀ ਸਾਹਿਬਾਨ, ਮੀਡੀਆ ਪਰਸਨਸ, ਅਸੀਂ ਇਸ ਵਾਰ ਬਹੁਤ ਕੋਸ਼ਿਸ਼ ਕੀਤੀ ਹੈ ਕਿ ਪੰਜਾਬ ਸਕੂਲ ਸਿੱਖਿਆ ਬੋਰਡ ਦਾ ਜਿਹੜਾ ਐਗਜ਼ਾਮੀਨੇਸ਼ਨ ਹੈ, ਉਹ ਬਹੁਤ ਹੀ ਅੱਛੇ ਤਰੀਕੇ ਨਾਲ ਚਲਾਇਆ ਜਾਵੇ ਔਰ ਤੁਸੀਂ ਆਪ ਵੀ ਇਸ ਦੇ ਗਵਾਹ ਬਣੇ ਹੋ ਅਖਬਾਰਾਂ ਦੇ ਵਿੱਚ ਕਿ ਅਸੀਂ ਹਰੇਕ ਸੈਂਟਰ 'ਤੇ ਅਬਜ਼ਰਵਰ ਲਗਾ ਕੇ ਬਹੁਤ ਹੀ ਟਰਾਂਸਪੇਰੈਂਟ ਤਰੀਕੇ ਨਾਲ ਨਕਲ ਰਹਿਤ ਪ੍ਰੀਖਿਆਵਾਂ ਕਰਵਾਈਆਂ ਨੇ। ਔਰ ਉਸ ਤੋਂ ਬਾਅਦ ਜਿਹੜੀ ਵੱਡੀ ਗੱਲ ਮੈਂ ਦੱਸਣੀ ਚਾਹੁੰਦਾ ਉਹ ਇਹ ਹੈ ਕਿ 24 ਅਪ੍ਰੈਲ ਨੂੰ ਦਿੱਲੀ ਵਿਖੇ ਸਾਰੇ ਚੇਅਰਪਰਸਨਸ ਅਤੇ ਐਡਮਿਨਿਸਟ੍ਰੇਟਿਵ ਐਜੂਕੇਸ਼ਨ ਸੈਕਟਰੀਜ਼ ਦੀ ਇੱਕ ਮੀਟਿੰਗ ਹੋਈ ਸੀ, ਜਿਹਦੇ ਵਿੱਚ ਬੜੇ ਵਿਚਾਰ ਨਾਲ ਇਹ ਗੱਲ ਸਾਹਮਣੇ ਆਈ ਕਿ ਹਰੇਕ ਬੋਰਡ ਦੀ ਇਹ ਕੋਸ਼ਿਸ਼ ਹੁੰਦੀ ਹੈ ਕਿ ਉਹ ਆਪਣਾ ਨਤੀਜਾ ਵਧਾਉਣ ਲਈ ਸਪੈਸ਼ਲ ਮਾਰਕਸ ਦਿੰਦੇ ਨੇ ਔਰ ਹਰੇਕ ਬੋਰਡ ਨੂੰ ਇਹ ਡਰ ਰਹਿੰਦਾ ਹੈ ਕਿ ਜੇ ਦੂਜੇ ਬੋਰਡ ਨੇ, ਨੇਬਰਿੰਗ ਬੋਰਡ ਨੇ ਜ਼ਿਆਦਾ ਮਾਰਕਸ ਦੇ ਦਿੱਤੇ, ਸਾਡਾ ਕਿਤੇ ਬੋਰਡ ਦਾ ਨਤੀਜਾ ਘੱਟ ਨਾ ਜਾਵੇ। ਉੱਥੇ ਫੈਸਲਾ ਲਿਆ ਗਿਆ, ਜੋ ਕਿ ਸਰਕਾਰ ਦਾ ਇੱਕ ਪੱਤਰ ਵੀ ਬਣਿਆ, ਕਿ ਮੋਡਰੇਸ਼ਨ ਜਿਹੜੀ ਹੈ ਜਾਂ ਗ੍ਰੇਸ ਮਾਰਕਸ ਜਿਹੜੇ 8, 10, 5, 7 ਦੇਣੇ ਹੈ, ਉਹ ਸਾਰੀਆਂ ਸਟੇਟਾਂ ਨੂੰ ਚਾਹੀਦਾ ਕਿ ਉਹ ਬੰਦ ਕਰਨੇ ਚਾਹੀਦੇ ਨੇ। ਔਰ ਤੁਹਾਨੂੰ ਇਸ ਗੱਲ ਦੀ ਸਾਨੂੰ ਖੁਸ਼ੀ ਹੈ, ਤੁਹਾਨੂੰ ਵੀ ਹੋਣੀ ਚਾਹੀਦੀ ਹੈ ਕਿ ਇਸ ਗੱਲ 'ਤੇ ਪੰਜਾਬ ਸਕੂਲ ਸਿੱਖਿਆ ਬੋਰਡ ਨੇ ਪਹਿਰਾ ਦਿੱਤਾ ਹੈ ਔਰ ਪਹਿਲ ਕੀਤੀ ਹੈ ਕਿ ਅਸੀਂ ਕੋਈ ਵੀ ਵਾਧੂ ਅੰਕ ਵਿਦਿਆਰਥੀ ਨੂੰ ਨਹੀਂ ਦਿੱਤਾ। ਅੱਜ ਜੋ ਉਹਨਾਂ ਦੇ ਅੰਕ ਨੇ, ਉਹ ਉਹਨਾਂ ਦੇ ਆਪਣੇ ਅੰਕ ਨੇ। ਉਹਦੇ ਵਾਸਤੇ ਮੈਂ ਗੱਲ ਕਿਉਂ ਦੱਸਣੀ ਚਾਹੁੰਦਾ, ਕਿਉਂਕਿ ਡਾਟਾ ਤੁਹਾਡੇ ਕੋਲ ਹੈ, ਮੈਂ ਉਸ ਦੀ ਡਿਟੇਲ ਦੇ ਵਿੱਚ ਜ਼ਿਆਦਾ ਨਹੀਂ ਜਾਣਾ ਚਾਹੁੰਦਾ, ਕਿ ਜਦੋਂ ਅਸੀਂ ਬੱਚਿਆਂ ਨੂੰ ਬਹੁਤ ਜ਼ਿਆਦਾ ਗ੍ਰੇਸ ਮਾਰਕਸ ਦੇ ਦਿੰਦੇ ਹਾਂ ਤਾਂ ਬੱਚਿਆਂ 'ਤੇ ਉਹਨਾਂ ਦੇ ਪੇਰੈਂਟਸ ਗੁੰਮਰਾਹ ਹੋ ਜਾਂਦੇ ਨੇ। ਅੱਜ ਇੱਕ ਬੱਚਾ ਜਿਹੜਾ 60% ਵਾਲਾ ਹੈ, ਅਸੀਂ ਵੱਡੀ ਗ੍ਰੇਸ ਦੇ ਕੇ ਉਹਨੂੰ 70% ਦਾ ਕਰ ਦਿੰਦੇ ਹਾਂ, ਉਹ ਇੱਕ ਗਲਤ ਸਟਰੀਮ ਚੁਣ ਲੈਂਦਾ ਹੈ ਔਰ ਬਾਅਦ ਵਿੱਚ ਉਸ ਦੀ ਲਾਈਫ ਦੇ ਨਾਲ ਖਿਲਵਾੜ ਹੁੰਦਾ ਹੈ। ਦੂਜਾ, ਮੈਂ ਆਪ ਕਿਉਂਕਿ ਸਿੱਖਿਆ ਨਾਲ ਜੁੜਿਆ ਰਿਹਾ ਕਿ ਜਦੋਂ ਅਸੀਂ ਇੱਕ ਸਾਲ ਕੋਈ ਥੋੜ੍ਹੀ ਬਹੁਤੀ ਸਖਤਾਈ ਕਰ ਲਾਂਗੇ, ਇਹਨੂੰ ਅਸੀਂ ਸਖਤਾਈ ਵੀ ਨਾ ਕਹਾਂਗੇ ਵੀ ਲੀਨੀਅੰਸੀ ਨਹੀਂ ਕਰਾਂਗੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵਿਦਿਆਰਥੀਆਂ ਨੂੰ ਵੀ ਪਤਾ ਲੱਗ ਜਾਏਗਾ ਕਿ ਉਹਨਾਂ ਨੇ ਆਪਣੇ ਨੰਬਰਾਂ ਨਾਲ ਹੀ ਪਾਸ ਹੋਣਾ ਹੈ। ਕਿਉਂਕਿ ਅੱਜ ਬੱਚਾ ਤੇ ਟੀਚਰ ਤਿਆਰੀ ਕਰਾਉਣ ਲਈ ਸੋਚਦੇ ਆ ਵੀ ਜੇ 20 ਕੁ ਨੰਬਰ ਅਸੀਂ ਲੈ ਲਾਂਗੇ ਤਾਂ ਕੁਛ ਗ੍ਰੇਸ ਨਾਲ ਲਾ ਕੇ ਜਾਂ ਹੋਰ ਸਾਡੇ 33 ਹੋ ਜਾਣਗੇ। ਉਹ ਇੱਕ ਟਾਰਗੇਟ ਗਲਤ ਫਿਕਸ ਕਰ ਲੈਂਦੇ ਨੇ। ਸੋ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਸਾਡੀ ਐਜੂਕੇਸ਼ਨ ਦਾ ਇਸ ਦੇ ਉੱਤੇ ਅੱਛਾ ਇੰਪੈਕਟ ਪਏਗਾ। ਅਸੀਂ ਭਾਵੇਂ ਅੱਜ ਉਹ ਰਿਜ਼ਲਟ ਕੱਢ ਰਹੇ ਹਾਂ, ਉਹ ਜਿਹੜੀ ਪਾਸ ਪਰਸੈਂਟੇਜ ਸਾਡੇ ਰੈਗੂਲਰ ਸਟੂਡੈਂਟਸ ਦੀ ਹੈ ਉਹ 65.33 ਹੈ ਔਰ ਓਪਨ ਜਿਹੜਾ ਹੈ, ਜਿਹਨੂੰ ਕਿ ਰੈਗੂਲਰਲੀ ਅਸੀਂ ਨਹੀਂ ਪੜ੍ਹਾਉਂਦੇ, ਉਹ 33.84 ਹੈ। ਇਹ ਉਹਨਾਂ ਵਿਦਿਆਰਥੀਆਂ ਵਾਸਤੇ ਹੈ ਜੋ ਆਪਣੇ ਕੰਮਾਂ ਕਾਰਾਂ ਦੇ ਨਾਲ ਜਾਂ ਸਕੂਲਾਂ ਦੇ ਵਿੱਚ ਨਹੀਂ ਆ ਸਕੇ, ਉਹ ਕਰਦੇ ਨੇ। ਇਸ ਤਰ੍ਹਾਂ ਜਿਹੜਾ ਐਗਰੀਗੇਟ ਜੋ ਬਣ ਜਾਂਦਾ ਹੈ ਉਹ 62.36 ਹੈ ਔਰ ਅਸਲ ਵਿੱਚ ਤਾਂ ਜੋ ਪੜ੍ਹਾਏ ਹੋਏ ਵਿਦਿਆਰਥੀਆਂ ਦਾ ਰਿਜ਼ਲਟ ਹੈ ਉਹ 65.33 ਹੈ। ਅਤੇ ਇਸ ਨੂੰ ਅਸੀਂ ਜੇ ਈਵਨ 3 ਜਾਂ 4 ਮਾਰਕਸ ਵੀ ਦਿੰਦੇ ਹਾਂ ਤਾਂ ਵੀ ਇਹ ਪਿਛਲੇ ਸਾਲ 76 ਪੁਆਇੰਟ ਤੋਂ ਉੱਤੇ ਜਾ ਸਕਦਾ ਸੀ, ਲੇਕਿਨ ਅਸੀਂ ਇਸ ਨੂੰ ਬਿਲਕੁਲ ਉਹੀ ਰੱਖਿਆ ਜੋ ਵਿਦਿਆਰਥੀ ਦੇ ਆਪਣੇ ਮਾਰਕਸ ਨੇ। ਇਹਦੇ 'ਚ ਪਹਿਲਾ ਪੇਜ ਦੇ ਵਿੱਚ ਹੀ ਤੁਹਾਨੂੰ ਮਿਲੇਗਾ ਬੋਆਏਜ਼ ਤੇ ਯੂਜ਼ਲੀ ਪਹਿਲਾਂ ਵਾਂਗ ਗਰਲਸ ਦੀ ਜਿਹੜੀ ਪਰਫਾਰਮੈਂਸ ਹੈ ਸਾਡੀਆਂ ਮੈਰਿਟਸ ਦੇ ਵਿੱਚ ਵੀ ਔਰ ਜਿਹੜੀ ਸਾਡੀ ਪਾਸ ਪਰਸੈਂਟੇਜ ਹੈ ਉਸ ਦੇ ਵਿੱਚ ਕਾਫੀ ਸਿਗਨੀਫੀਕੈਂਟਲੀ ਕਾਫੀ ਹਾਈ ਹੈ, ਜਿਵੇਂ 72.59 ਅਤੇ 54.42 ਫॉर ਬॉयਜ਼। ਇਸੇ ਤਰ੍ਹਾਂ ਜਿਹੜਾ ਅਰਬਨ ਤੇ ਰੂਰਲ ਦਾ ਹੈ, ਇਹ ਜਿਹੜਾ ਡਿਫਰੈਂਸ ਹੈ ਬਹੁਤ ਮਾਰਜਨਲੀ ਥੋੜ੍ਹਾ ਡਿਫਰੈਂਸ ਹੈ ਅਰਬਨ ਤੇ ਰੂਰਲ ਦਾ, 63 ਐਂਡ 61 ਵਾਲਾ। ਫਿਰ ਅੱਗੇ ਅਸੀਂ ਕੰਪੇਅਰ ਕੀਤਾ ਹੈ ਕਿ ਆਦਰਸ਼ ਸਕੂਲ ਜੇ ਐਸੋਸੀਏਟ ਸਕੂਲ ਇਹਨਾਂ ਨੂੰ ਮਿਲਾ ਕੇ ਤੇ ਗੌਰਮੈਂਟ ਸਕੂਲ, ਇਹਦਾ ਤੁਸੀਂ ਇਹਦੇ 'ਚ ਦੇਖ ਰਹੇ ਹੋ ਔਰ ਇਸ ਕਰਕੇ ਜਿਹੜੇ ਏਡਡ ਸਕੂਲ ਇਹ ਸਾਰੀ ਪਰਸੈਂਟੇਜ ਦਿੱਤੀ ਗਈ ਹੈ ਇਹਦੇ। ਉਸ ਤੋਂ ਬਾਅਦ ਇਹ ਕੰਪੈਰੀਜ਼ਨ ਪਿਛਲੇ ਸਾਲ ਦਾ ਦਿੱਤਾ ਹੋਇਆ। ਮੈਂ ਤੁਹਾਨੂੰ ਇੱਥੇ ਦੱਸਦਾ ਕਿ 15 ਦੇ ਵਿੱਚ ਜਿਹੜਾ ਅਸੀਂ ਹੁਣ 65 ਪੁਆਇੰਟ ਸਮਥਿੰਗ ਕੱਢ ਰਹੇ ਹਾਂ, ਇਹ 58.89 ਸੀਗਾ, 58.59, ਜਿਸ ਨੂੰ ਕਿ ਵਧਾ ਕੇ 76 ਵੀ ਕੀਤਾ ਮੋਡਰੇਸ਼ਨ ਨਾਲ। ਮੈਂ ਇਹ ਨਹੀਂ ਕਹਿੰਦਾ ਇਸ ਬੋਰਡ ਨੇ ਕੀਤਾ, ਕਿਉਂਕਿ ਸਾਰੇ ਬੋਰਡ ਕਰਦੇ ਸੀ। ਮੰਨ ਲਓ ਅੱਜ ਇੱਕ ਚੰਡੀਗੜ੍ਹ ਦੇ ਵਿੱਚ ਬੱਚੇ ਨੇ ਐਡਮਿਸ਼ਨ ਲੈਣੀ ਹੈ, ਜੇ ਅਸੀਂ ਸੋਚਦੇ ਸੀਗੇ ਜਾਂ ਬੋਰਡ ਪਹਿਲਾਂ ਇਹ ਸੋਚ ਲੈਂਦਾ ਸੀ ਵੀ ਜੇ ਹਰਿਆਣਾ ਵਾਲੇ ਨੇ ਜਾਂ CBSE ਵਾਲੇ ਨੇ ਕਿਤੇ ਬਹੁਤ ਜ਼ਿਆਦਾ ਮਾਰਜਨਲੀ ਹਾਈ ਦਿੱਤੇ ਤਾਂ ਸਾਡੇ ਬੱਚਿਆਂ ਦੀ ਐਡਮਿਸ਼ਨ ਨਹੀਂ ਹੋਏਗੀ। ਅੱਜ ਕਿਉਂਕਿ ਫੈਸਲਾ ਗੌਰਮੈਂਟ ਆਫ ਇੰਡੀਆ ਲੈਵਲ 'ਤੇ ਹੋਇਆ ਔਰ ਮੈਨੂੰ ਉਮੀਦ ਹੈ ਕਿ ਸਾਰੇ ਸਟੇਟ, ਜਿਵੇਂ ਹਿਮਾਚਲ ਨੇ ਰਿਜ਼ਲਟ ਕੱਢਿਆ, ਉਹਨਾਂ ਨੇ ਮੋਡਰੇਸ਼ਨ ਨਹੀਂ ਕੀਤੀ। ਹਰਿਆਣਾ ਵਾਲਿਆਂ ਨਾਲ ਮੇਰੀ ਗੱਲ ਹੋਈ, ਉਹ ਕਹਿੰਦੇ ਅਸੀਂ ਨਹੀਂ ਕਰਾਂਗੇ। ਅਸੀਂ ਇਹ ਸਾਰਾ ਕੁਛ ਆਲਾ ਦੁਆਲਾ ਦੇਖ ਕੇ ਇਸ ਗੱਲ ਦਾ ਸਟੈਂਡ ਲਿਆ ਕਿ CBSE ਵਾਲਿਆਂ ਨੇ ਸਗੋਂ ਇਹ ਕਿਹਾ ਵੀ ਜਦੋਂ ਸਟੇਟਸ ਆਪਣਾ ਰਿਜ਼ਲਟ ਕੱਢ ਲੈਣਗੀਆਂ ਅਸੀਂ ਤਾਂ ਰਿਜ਼ਲਟ ਕੱਢਾਂਗੇ, ਜੇ ਉਹ ਮੋਡਰੇਸ਼ਨ ਨਹੀਂ ਕਰਨਗੇ ਤਾਂ ਅਸੀਂ ਵੀ ਮੋਡਰੇਸ਼ਨ ਨਹੀਂ ਕਰਾਂਗੇ, ਗ੍ਰੇਸ ਮਾਰਕਸ ਨਹੀਂ ਦੇਵਾਂਗੇ। ਅਸੀਂ ਇਸ ਗੱਲ ਦਾ ਦਿੱਲੀ ਜਾ ਕੇ ਵੀ ਪਹਿਰਾ ਦਿੱਤਾ, ਕਿਉਂਕਿ ਅਸੀਂ ਚਾਹੁੰਦੇ ਸੀਗੇ ਕਿ ਬੱਚਿਆਂ ਨੂੰ ਆਪਣਾ ਉਹਨਾਂ ਦੀ ਜਿਹੜੀ ਆਪਣੀ ਕਾਬਲੀਅਤ ਹੈ, ਉਸੇ ਬਾਰੇ ਚਾਨਣਾ ਪਵੇ। ਉਸ ਤੋਂ ਬਾਅਦ ਤੁਸੀਂ ਅੱਗੇ ਦੇਖ ਰਹੇ ਹੋ, ਇਹ ਲੜਕੇ ਲੜਕੀਆਂ ਦਾ ਹੈ, ਤੁਸੀਂ ਦੇਖ ਲਓਗੇ। ਫਿਰ ਪੇਂਡੂ ਤੇ ਸ਼ਹਿਰੀ ਦੀ ਪਰਸੈਂਟੇਜ ਹੈ ਔਰ ਉਸ ਤੋਂ ਬਾਅਦ ਓਵਰਆਲ ਜਿਹੜਾ ਤੁਹਾਡਾ ਗਰੁੱਪ ਵਾਈਜ਼ ਹੈ। ਮੈਂ ਇਹਦੀ ਡਿਟੇਲ 'ਚ ਨਾ ਜਾਵਾਂ। ਜਿੱਥੇ ਤੱਕ ਮੇਨ ਇੱਕ ਸਾਡਾ ਇਸ਼ੂ ਹੁੰਦਾ ਹੈ, ਮੈਂ ਉਹ ਥੋੜ੍ਹਾ ਜਿਹਾ ਡਿਸਕਸ ਕਰਕੇ ਤੁਹਾਨੂੰ ਦੱਸਣਾ ਵੀ ਚਾਹਾਂਗਾ। ਸਾਡੀ ਜਿਹੜੀ ਮੈਰਿਟ ਹੈ ਜਾਂ ਪੋਜੀਸ਼ਨਸ ਨੇ, ਅਸੀਂ ਦੋ ਤਰ੍ਹਾਂ ਪੋਜੀਸ਼ਨਸ ਕੱਢਦੇ ਹਾਂ। ਇੱਕ ਤਾਂ ਉਹ ਪੋਜੀਸ਼ਨ ਹੈ ਜੋ ਅਕੈਡਮਿਕ ਤੌਰ 'ਤੇ ਹੈ, ਫਸਟ, ਸੈਕਿੰਡ, ਥਰਡ। ਉਹਦੇ ਲਈ ਵੀ ਬਾਈ ਚਾਂਸ ਸਾਡੇ ਕੋਲ ਕੋਈ ਟਾਈ ਨਹੀਂ ਸੀ। ਜਿੱਥੇ ਕਿਤੇ ਟਾਈ ਹੈ ਜਾਂ ਸਟਰੀਮ ਦੇ ਵਿੱਚ ਟਾਈ ਹੈ, ਮੈਂ ਐਕਸਪਲੇਨ ਕਰ ਦੇਣਾ ਚਾਹੁੰਦਾ ਕਿ ਜਿੱਥੇ ਕਿਤੇ ਟਾਈ ਹੈ, ਸਾਡੇ ਕੋਲ ਰੈਗੂਲੇਸ਼ਨਸ ਨੇ ਕਿ ਅਗਰ ਦੋ ਬੱਚੇ ਸੇਮ ਮਾਰਕਸ ਦੇ ਨੇ ਅਕੈਡਮਿਕ ਦੇ ਵਿੱਚ, ਤਾਂ ਉਹਨਾਂ ਦਾ ਅਗਰ ਉਹਨਾਂ ਦੀ ਪੋਜੀਸ਼ਨ ਦੱਸਣੀ ਹੈ ਤਾਂ ਜ਼ਰੂਰੀ ਨਹੀਂ ਕਿ ਉਹਨਾਂ ਨੂੰ ਬਰੈਕਟਡ ਕੀਤਾ ਜਾਵੇ। ਡੇਟ ਆਫ ਬਰਥ ਦੇ ਨਾਲ ਉਹਨਾਂ ਦੀ ਵੀ ਪੋਜੀਸ਼ਨ ਨੂੰ ਡਿਸਟਿੰਕਟ ਕੀਤਾ ਜਾ ਸਕਦਾ ਹੈ। ਜਿਸ ਦੀ ਏਜ ਘੱਟ ਹੈ ਉਹ ਪਹਿਲਾਂ ਆਏਗਾ, ਜਿਸ ਦੀ ਏਜ ਜ਼ਿਆਦਾ ਹੈ ਉਹ ਬਾਅਦ ਵਿੱਚ ਆਏਗਾ। ਜਦੋਂ ਕਿਤੇ EMPLOYEES ਦੀ ਸੀਨੀਅਰਟੀ ਬਣਦੀ, ਉਲਟ ਹੁੰਦਾ ਹੈ। ਇੱਥੇ ਇਹ ਮੰਨਣਾ ਹੈ ਕਿ ਜਿਹੜਾ ਵਿਦਿਆਰਥੀ ਘੱਟ ਉਮਰ ਵਾਲਾ ਵੱਧ ਵਾਲੀ ਉਮਰ ਵਾਲੇ ਦੇ ਨਾਲ ਬਰਾਬਰ ਨੰਬਰ ਲੈ ਰਿਹਾ, ਇਹਦਾ ਮਤਲਬ ਘੱਟ ਉਮਰ ਵਾਲਾ ਜਿਹੜਾ ਹੈ ਉਹ ਪਹਿਲੇ ਨੰਬਰ 'ਤੇ ਆਉਣਾ ਚਾਹੀਦਾ। ਸੋ ਅਸੀਂ ਇੱਕ ਇੱਕ ਰੂਲ ਰੈਗੂਲੇਸ਼ਨ ਕੱਢ ਕੇ ਸਾਰਾ ਦਿਨ ਇਸ 'ਤੇ ਲਾਇਆ ਵੀ ਇਹਦੀ ਬੈਕਗਰਾਉਂਡ ਕੀ ਹੈ, ਅਸੀਂ ਇਸ ਤਰ੍ਹਾਂ ਕਿਉਂ ਕਰਦੇ ਹਾਂ। ਮੇਰੇ ਕੋਲ ਉਹਦੀ ਕਾਪੀ ਵੀ ਹੈ, ਮੈਂ ਰੋਪ ਜੀ ਨੇ ਅਵੇਲੇਬਲ ਕਰਵਾਈ ਸੀ। ਅੱਛਾ, ਜਿੱਥੇ ਤੱਕ ਸਪੋਰਟਸ ਦਾ ਸਵਾਲ ਹੈ, ਉੱਥੇ ਇਹ ਠੀਕ ਹੈ, ਇਹ ਬੋਰਡ ਦਾ ਫੈਸਲਾ ਨਹੀਂ, ਇਹ ਗੌਰਮੈਂਟ ਦਾ ਫੈਸਲਾ ਹੈ ਕਿ ਉਹਨਾਂ ਨੂੰ 15 ਤੇ 25 ਮਾਰਕਸ ਦੇਣੇ ਆ। ਇਹ ਮੈਂ ਆਊਟ ਆਫ the record ਇੱਕ ਗੱਲ ਕਹਿ ਰਿਹਾ ਕਿ ਅਸੀਂ ਅਗਲੇ ਵਾਰ ਕੋਸ਼ਿਸ਼ ਕਰਾਂਗੇ ਕਿ ਇਸ ਨੂੰ ਕਿਸੇ ਤਰ੍ਹਾਂ ਘਟਾਇਆ ਜਾਵੇ, ਕਿਉਂਕਿ ਇਹਦੇ ਮਾਰਕਸ ਮੈਨੂੰ ਮਹਿਸੂਸ ਹੁੰਦਾ ਹੈ ਕਾਫੀ ਜ਼ਿਆਦਾ ਨੇ। ਗੌਰਮੈਂਟ ਨੂੰ ਅਸੀਂ ਲਿਖਾਂਗੇ। ਇੱਥੇ ਵੀ ਅਸੀਂ ਕੀ ਕੀਤਾ ਹੈ ਵੀ ਜੇ ਕਿਤੇ ਮੰਨ ਲਓ ਪਲੱਸ ਕਰਕੇ 450 ਤਿੰਨ ਬੱਚਿਆਂ ਦੇ ਆ ਗਏ ਹੈ, ਅਸੀਂ ਉਸ ਦਾ ਫਸਟ, ਸੈਕਿੰਡ, ਥਰਡ ਉਹਦੇ ਅਕੈਡਮਿਕ ਮਾਰਕਸ ਦੇ ਨਾਲ ਕੀਤਾ ਹੈ। ਮੈਂ ਫਿਰ ਐਕਸਪਲੇਨ ਕਰਦਾ ਤੇ ਨਾਲ ਤੁਹਾਨੂੰ ਐਗਜ਼ਾਮਪਲ ਵੀ ਦਿੰਦਾ, ਤੁਹਾਡੇ ਕੋਲੇ ਆ ਵੀ ਗਿਆ ਹੋਏਗਾ। ਜਿਵੇਂ ਪਹਿਲਾਂ ਤਾਂ ਅਸੀਂ ਅਕੈਡਮਿਕ ਦਾ ਤੁਹਾਨੂੰ ਮੈਰਿਟ ਦੱਸਣੀ ਚਾਹੁੰਦੇ ਹਾਂ ਕਿ ਸਭ ਤੋਂ ਪਹਿਲੇ ਪੋਜੀਸ਼ਨ ਤੇ ਅਮੀਸ਼ਾ ਅਰੋੜਾ, ਡਾਟਰ ਆਫ ਰਵਿੰਦਰ ਕੁਮਾਰ ਹੈ, ਉਹਦੇ ਵਿੱਚ ਲੱਗਿਆ ਹੋਇਆ ਇਹ।
ਉਹਦੇ 'ਚ ਜੀ ਉਹ 443 ਮਾਰਕਸ ਦੇ ਨਾਲ ਫਸਟ ਹੈ। ਇਹ ਹੈ RS Model Senior Secondary School, Shastri Nagar, Ludhiana. ਹਾਂ, ਪ੍ਰਭਜੋਤ ਜੋਸ਼ੀ ਸੈਕਿੰਡ ਹੈ, 442 ਮਾਰਕਸ, ਔਰ ਇਹ BCM Senior Secondary School HM, ਇਹ ਵੀ ਫੋਕਲ ਪੁਆਇੰਟ, ਲੁਧਿਆਣਾ। ਉਸ ਤੋਂ ਬਾਅਦ ਰੀਆ 441 ਨੰਬਰਾਂ ਨਾਲ, Tagore Centenary Public Senior Secondary School, Behrampur Road, Gurdaspur. ਜਿੱਥੋਂ ਤੱਕ ਸਪੋਰਟਸ ਵਾਲਿਆਂ ਦਾ ਸੰਬੰਧ ਹੈ, ਹਾਂਜੀ, ਅੱਛਾ, ਬੇਸ਼ੱਕ ਸਾਨੂੰ ਕੋਈ ਇਤਰਾਜ਼ ਨਹੀਂ, ਤੁਸੀਂ ਪਹਿਲੇ ਤਿੰਨਾਂ ਨੂੰ ਵੀ ਫਸਟ ਕਹਿ ਸਕਦੇ ਹੋ ਜਿਹਦੇ 450 ਨੰਬਰ ਨੇ, ਲੇਕਿਨ ਕਿਉਂਕਿ ਜਦੋਂ ਅਸੀਂ ਇਹਨਾਂ ਨੂੰ ਓਨਰ ਕਰਨਾ ਹੁੰਦਾ ਹੈ। ਅੱਛਾ, ਹੈਲੋ, ਹੁਸਨਦੀਪ ਕੌਰ ਸਪੋਰਟਸ ਵਾਲਾ, ਨੈਂਸੀ ਗੋਇਲ ਤੇ ਸ਼ਿਵਮ ਕੁਮਾਰ, ਇਹ ਤਿੰਨਾਂ ਦੇ 450 ਮਾਰਕਸ ਬਣਦੇ ਸੀ, ਲੇਕਿਨ ਇਹਨਾਂ ਦੇ ਅਸੀਂ ਅਕੈਡਮਿਕ ਦੇ ਮਾਰਕਸ ਜਿਹੜੇ ਹੈ ਉਸ ਨੂੰ ਬੇਸ ਮੰਨ ਕੇ ਇਹਨਾਂ ਨੂੰ ਫਸਟ, ਸੈਕੰਡ, ਥਰਡ ਕੀਤਾ ਹੈ। ਫੋਰ ਐਗਜ਼ਾਮਪਲ, ਹੁਸਨਦੀਪ ਦੇ 437 ਨੰਬਰ ਸੀਗੇ, ਉਹਦੇ ਸਪੋਰਟਸ ਦੇ ਲੱਗ ਕੇ 450 ਹੋਏ ਸੀ, ਔਰ ਨੈਂਸੀ ਗੋਇਲ ਦੇ 436 ਸੀਗੇ ਉਹਦੇ ਆਪਣੇ ਅਕੈਡਮਿਕ ਦੇ, ਔਰ ਸ਼ਿਵਮ ਦੇ 435 ਸੀ। ਸੋ 437 ਵਾਲਾ ਫਸਟ, 36 ਵਾਲਾ ਸੈਕਿੰਡ ਤੇ 35 ਵਾਲਾ ਥਰਡ। ਅਸੀਂ ਇਹਨਾਂ ਨੂੰ first, second, third like this ਕਰ ਦਿੱਤਾ, ਕਿਉਂਕਿ ਸਾਡਾ ਇੱਕ ਓਨਰੇਰੀਅਮ ਹੁੰਦਾ ਹੈ ਜਿਹੜਾ ਇੱਕ ਪੋਜੀਸ਼ਨ ਦੇ ਇੱਕ ਵਿਦਿਆਰਥੀ ਨੂੰ ਹੀ ਦਿੱਤਾ ਜਾਂਦਾ ਹੈ। ਬਾਕੀ ਮੈਰਿਟ ਜਦੋਂ ਤੁਸੀਂ ਲਿਖਦੇ ਹੋ, ਭਾਵੇਂ 450 ਵਾਲਿਆਂ ਨੂੰ ਅਸੀਂ 300, ਤੁਸੀਂ ਤੁਹਾਡੇ ਆਪਣਾ ਤੁਹਾਨੂੰ ਖੁੱਲ੍ਹ ਹੈ ਇਸ ਗੱਲ ਦੀ ਕਿ ਫਸਟ ਤੁਸੀਂ ਤਿੰਨਾਂ ਨੂੰ ਕਰਦੇ ਹੋ, ਸੈਕਿੰਡ ਤਿੰਨਾਂ ਨੂੰ ਕਰਦੇ ਹੋ ਸੇਮ ਵਾਲੇ, ਜੋ ਤੁਹਾਡੀ ਮੈਰਿਟ ਬਣੀ ਹੈ, ਲੇਕਿਨ ਸਾਡੇ ਮੁਤਾਬਕ ਇਹ ਫਸਟ, ਸੈਕਿੰਡ, ਥਰਡ ਇਸ ਹਿਸਾਬ ਨੇ। ਪਹਿਲੇ ਤੇ ਹੁਸਨਦੀਪ ਕੌਰ, ਇਹ ਹੈਗੇ ਜੀ ਸੰਗਰੂਰ ਦੇ ਫੱਗੂ ਵਾਲਾ, ਨੈਂਸੀ ਗੋਇਲ ਸੈਕਿੰਡ ਲੁਧਿਆਣਾ, ਔਰ ਸ਼ਿਵਮ ਕੁਮਾਰ, ਇਹ ਵੀ RS Model Senior Secondary School, Shastri Nagar, Ludhiana.
Sir, ਇਹ ਕਮੇਟੀ ਨੇ ਸਾਂਝੀ ਮੈਰਿਟ ਬਣਾਈ ਹੈ।
ਹਾਂ,
ਉਹਦੇ ਵਿੱਚ ਦੱਸਿਆ ਦਾ ਵੀ ਬੱਚੇ ਦਾ ਮਾਰਕ ਬਰਮੂਡਾ ਫਸਾ ਦਿੱਤਾ ਇਹਨਾਂ ਨੇ ਕੱਟ ਕੇ
ਇਹਦੇ 'ਚ ਮੈਂ ਇਹ ਗੱਲ ਪਹਿਲਾਂ ਹੀ ਆਪ ਮਹਿਸੂਸ ਕਰਕੇ, ਕਿਉਂਕਿ ਅਸੀਂ ਤਾਂ ਜੇ ਕਿਤੇ ਫੈਸਲਾ ਬੋਰਡ ਲੈਵਲ ਦਾ ਹੁੰਦਾ, ਸ਼ਾਇਦ ਅਸੀਂ ਇਸ ਵਾਰ ਵੀ ਕੁਝ ਕਰ ਲੈਂਦੇ। ਅਸੀਂ ਕੱਲ੍ਹ ਸਾਰੇ ਡਾਕੂਮੈਂਟ ਕਢਾਏ, ਗੌਰਮੈਂਟ ਦਾ ਫੈਸਲਾ, ਅਸੀਂ ਇਹ ਚੀਜ਼ ਗੌਰਮੈਂਟ ਕੋਲ ਜ਼ਰੂਰ, ਮੈਂ ਪਹਿਲਾਂ ਹੀ ਇਹ ਗੱਲ ਕਹਿ ਦਿੱਤੀ ਹੈ, ਲੈ ਕੇ ਜਾਵਾਂਗੇ ਵੀ ਆਹ ਨਾ ਹੋਵੇ ਜਾਂ ਬਹੁਤ ਮਾਰਜਨਲੀ ਬਹੁਤ ਥੋੜ੍ਹੇ ਹੋਣ, ਤਾਂ ਕਿ ਇਸ ਤਰ੍ਹਾਂ ਨਾ ਹੋਵੇ। ਫਿਰ ਅਗਲੀ ਗੱਲ ਜੋ ਇੱਕ ਹੋਰ ਕੀਤੀ ਗਈ ਹੈ ਕਿ ਇਹਨਾਂ ਦੇ ਮਾਰਕਸ ਡਿਫਰੈਂਟ ਸ਼ੋ ਹੋਣਗੇ ਸਰਟੀਫਿਕੇਟ 'ਤੇ। Try to understand my point. ਮੰਨ ਲਓ ਆ ਅਸੀਂ ਇਹਦੇ 'ਤੇ ਲਿਖਿਆ ਹੈ ਕਿ 437 ਨੰਬਰ ਲਿਖ ਕੇ ਕਿ ਇਹਨੂੰ 13 ਨੰਬਰ ਜਿਹੜੇ ਹੈ ਉਹ ਸਪੋਰਟਸ ਦੇ ਦਿੱਤੇ ਗਏ, ਸਾਡੇ ਸਰਟੀਫਿਕੇਟ ਦੇ ਉੱਤੇ ਲਿਖਿਆ ਗਿਆ ਹੋਏਗਾ ਤਾਂ ਕਿ ਸਾਡਾ ਮੈਰਿਟ ਵਾਲਾ ਬੱਚਾ ਇਹਦੇ ਕਰਕੇ ਕਿਤੇ ਸਫਰ ਨਾ ਕਰੇ।
ਮੈਂ 437 ਪਲੱਸ 13 ਸਾਡੇ
ਹਾਂ, ਉੱਥੇ ਨਹੀਂ, ਇੱਕ ਸਟਾਰ ਲਾ ਕੇ ਅਸੀਂ ਸਰਟੀਫਿਕੇਟ ਦੇ ਉੱਤੇ ਹੋਵੇਗਾ, ਤੁਸੀਂ you will see ਕਿ ਸਰਟੀਫਿਕੇਟ 'ਤੇ ਸਾਡਾ ਮੈਂਸ਼ਨ ਕਰਿਆ ਜਾਏਗਾ ਕਿ ਇਹਦੇ ਅਕੈਡਮਿਕ ਮਾਰਕਸ ਇੰਨੇ ਨੇ ਅਤੇ ਸਪੋਰਟਸ ਦੇ ਮਾਰਕਸ ਇੰਨੇ ਐਡ ਕੀਤੇ ਹੋਏ, ਤਾਂ ਕਿ ਕਿਤੇ ਬੱਚੇ ਜਾਣ ਤਾਂ ਜੇ ਇੱਕ ਬੱਚਾ 447 ਵਾਲਾ, ਇੱਕ 437 ਵਾਲਾ, ਤਾਂ ਕਿ 47 ਵਾਲਾ ਜਿਹੜਾ ਆਪਣੇ ਉਸ 'ਤੇ ਲੈ ਕੇ ਗਿਆ ਉਹ 37 ਵਾਲੇ ਦੇ ਨੀਚੇ ਨਾ ਆ ਜਾਵੇ।
ਇੰਡੀਕੇਸ਼ਨ ਕਰੋਗੇ।
200 ਕਿੰਨੇ ਰਿਜ਼ਲਟ? 252, 252 ਨੇ ਜੀ।
RLA।
ਉਹ ਵੀ ਸਿਰਫ ਜਿੱਥੇ ਕਿਤੇ
ਸਰ, ਥਿਅਰੀ ਦਾ ਕੋਈ ਨਹੀਂ, ਪ੍ਰੈਕਟੀਕਲ।
ਥਿਊਰੀ ਦਾ ਇੱਕ ਵੀ ਕੋਈ ਥਿਊਰੀ ਕਰਕੇ ਕੋਈ ਨਹੀਂ ਹੋਇਆ, ਕਿਤੇ ਪ੍ਰੈਕਟੀਕਲ ਜਾਂ ਸੀਸੀ ਦੇ ਅਵਾਰਡ, ਜਾਂ ਸਾਡੇ ਇਸ ਵਾਰ ਇਸ ਤਰ੍ਹਾਂ ਹੋਇਆ ਸੀ ਕਿ ਪਹਿਲਾਂ 30 ਦੇ, ਇੱਕ ਤੁਹਾਨੂੰ ਹੋਰ ਨਵੀਂ ਗੱਲ ਜੋ ਇਸ 'ਚ ਤੁਸੀਂ ਮੈਂਸ਼ਨ ਵੀ ਕਰ ਸਕਦੇ ਹੋ ਕਿ 12ਵੀਂ ਦੇ ਵਿੱਚ ਪਹਿਲਾਂ ਜਿਹੜੇ 30 ਮਾਰਕਸ ਹੁੰਦੇ ਸੀ ਸੀਸੀ ਦੇ, ਸੀਸੀ, ਉਹ ਇਸ ਵਾਰ 10 ਨੇ, 90 ਆਪਣੇ ਉਹਦੇ ਅਕੈਡਮਿਕ ਮਾਰਕਸ ਨੇ।
ਇੰਟਰਨਲ ਅਸੈਸਮੈਂਟ ਹੁੰਦੀ ਸਕੂਲਾਂ ਵਾਲੇ ਦਿੰਦੇ ਜੀ।
ਇੱਕ ਮਿੰਟ, ਉਹ ਟੈਕਨੀਕਲ ਵਰਡ ਬੋਲ ਦਿਓ ਜੀ।
Continuous comprehensive
continuous comprehensive Evaluation.
evaluation.
ਉਹਦੇ ਪਹਿਲਾਂ ਅਸੀਂ ਹੁਣ ਕੀ ਕਰ ਰਹੇ ਹਾਂ ਕਿ ਨੈਕਸਟ ਟਾਈਮ 10th ਦਾ ਵੀ ਅਸੀਂ 30 ਤੋਂ 10 ਕਰਾਂਗੇ। ਐਤਕੀ ਪਲੱਸ 2 ਦਾ ਜਿਹੜਾ ਹੈ 30 ਤੋਂ 10 ਮਾਰਕਸ ਕੀਤੇ ਨੇ। ਸੋ ਹੁਣ ਇੱਕ ਦੋ ਇਹਦੇ ਫੈਕਟਰ ਇਸ ਵਾਰ ਹੋਣਗੇ, ਇਹਦੇ ਦੋ ਤਿੰਨ ਐਸੇ ਫੈਕਟਰ ਹੋਣਗੇ ਕਿ ਜਿਸ ਕਰਕੇ ਅਸੀਂ ਇਹ ਗੱਲ ਬੜੇ ਦਾਅਵੇ ਨਾਲ ਕਹਿ ਸਕਦੇ ਹਾਂ ਕਿ ਅੱਜ ਦੀ ਜੋ ਪਰਫਾਰਮੈਂਸ ਜਾਂ ਜੋ ਰਿਜ਼ਲਟ ਹੈ ਉਹ ਬੱਚੇ ਦੇ ਬਿਲਕੁਲ ਆਪਣੇ ਮਾਰਕਸ ਨੇ, ਕਿਉਂਕਿ ਤਿੰਨ ਫੈਕਟਰ ਅਸੀਂ ਨਕਲ ਨਹੀਂ ਹੋਣ ਦਿੱਤੀ। ਦੂਜਾ, ਅਸੀਂ ਇਹ ਜਿਹੜੇ ਨੰਬਰ 70 ਦੇ ਵਿੱਚ 30 ਐਡ ਹੋ ਜਾਂਦੇ ਸੀ ਉਸ ਨੂੰ ਅਸੀਂ ਘਟਾ ਕੇ 10 ਕੀਤਾ, ਉਹਦੇ 90 ਨੇ। ਤੇ ਤੀਜਾ
ਮੋਡਰੇਸ਼ਨ ਦਾ
ਮੋਡਰੇਸ਼ਨ ਜਾਂ ਐਕਸਟਰਾ ਮਾਰਕਸ ਕਿਸੇ ਨੂੰ ਨਹੀਂ ਦਿੱਤੇ।
ਗ੍ਰੇਸ ਮਾਰਕ, ਗ੍ਰੇਸ ਮਾਰਕਸ
ਸਰ, 1% ਤਾਂ ਦਿੱਤੀ ਹੋਏਗੀ।
ਹਾਂ, ਨਹੀਂ, 1% is in regulation.
ਉਹ ਤਾਂ ਨਿਯਮ ਹੈ।
ਉਹ ਵੀ 1 ਡਸ ਨਾਟ ਮੀਨ ਕਿ ਬੰਦੇ ਨੂੰ 1 ਦੇਣੀ ਦੇਣੇ ਆ। ਸਪੋਜ਼ ਕਰੋ ਕਿਸੇ ਦੇ 31 ਹੈ ਨੰਬਰ, ਉਸ ਦੇ 2 ਪਾ ਕੇ 33 ਹੁੰਦਾ, ਪਾਸ ਹੁੰਦਾ, ਤਾਂ ਉਹਨੂੰ 2 ਹੀ ਮਿਲਣਗੇ, 5 5 ਨਹੀਂ ਮਿਲਣਗੇ।
ਮਤਲਬ ਪਾਸ ਕਰ ਨਹੀਂ ਦਿੰਦੇ।
ਪਾਸ ਕਰ।
ਕਿੰਨੇ ਕੁ ਚਿਰ ਤੋਂ ਢਿੱਲੋਂ ਸਾਹਿਬ ਗ੍ਰੇਸ ਮਾਰਕਸ ਮਿਲਦੇ ਆ ਰਹੇ ਸੀਗੇ?
ਮਿਨੀਮਮ ਜਿਹੜੇ
ਕਿੰਨੇ ਕੁ ਚਿਰ ਤੋਂ ਲੀਗਲਾਈਜ਼ ਹੋਏ?
1969 ਤੋਂ, ਜਦ ਤੋਂ ਬੋਰਡ ਬਣੇ।
ਜਦੋਂ ਬੋਰਡ ਬਣਿਆ
ਤੇ ਪਹਿਲੀ ਵਾਰ ਮਤਲਬ ਨੈਸ਼ਨਲ ਲੈਵਲ ਤੇ ਹੋਇਆ ਡਿਸੀਜਨ ਕਿ ਹੁਣ ਸਾਰੇ ਬੰਦ ਕਰ ਦਿੱਤੇ ਗਏ।
ਹਾਂ, ਨੈਸ਼ਨਲ ਲੈਵਲ ਤੇ ਹੋਇਆ, ਲੇਕਿਨ ਅਸੀਂ ਪਹਿਲ ਕੀਤੀ ਇਸ ਵਾਰ। ਉਹਨਾਂ ਨੇ ਇਹ ਵੀ ਕਿਹਾ ਸੀ ਵੀ ਇਸ ਵਾਰ।
ਨਹੀਂ ਸਰ, ਪਹਿਲਾਂ ਨਹੀਂ ਸੀ ਹੁੰਦੀ ਇਹ।
ਸਰ, 90 ਪਹਿਲਾਂ ਸ਼ੁਰੂ ਵਿੱਚ ਨਹੀਂ ਸੀ ਗ੍ਰੇਸ ਹੁੰਦੀ,
ਅੱਛਾ,
ਪਹਿਲਾਂ ਸ਼ੁਰੂ ਚ ਗ੍ਰੇਸ਼ਨ ਦੀ ਇਹ ਬਿਲਕੁਲ ਬੰਦ ਕਰ ਸੀ, 1% ਹੁੰਦੇ ਸੀ 1969 ਮੈਂ ਤਾਂ।
1969 ਚ ਨਹੀਂ ਸੀ ਹੁੰਦੀ, ਬਾਅਦ ਸ਼ੁਰੂ ਚ ਇਹਨਾਂ ਨੂੰ ਸਪੋਰਟਸ ਦੇ ਨੰਬਰ ਮਿਲੇ ਨੇ, ਮੈਰਿਟ ਵਿੱਚ ਆਏ।
ਮੈਰਿਟ ਵਿੱਚ ਜਿਨ੍ਹਾਂ ਦੇ ਸਰਟੀਫਿਕੇਟ ਤੁਹਾਡੇ ਕੋਲ ਆਏ ਨੇ,
ਸਰ, ਮੈਰਿਟ ਦੇ ਵਿੱਚ 45 ਹੈ ਤੇ ਕੁੱਲ ਗਿਣਤੀ ਕਿੰਨੀ ਹੈ 12ਵੀਂ ਦੇ?
ਬੋਰਡ ਦਾ ਸਵਾਲ ਹੈ। ਬੋਰਡ ਨੇ ਜੋ ਬੱਚੇ ਅਪੀਅਰ ਹੋ ਰਹੇ ਨੇ ਉਹਨਾਂ ਦਾ ਐਗਜ਼ਾਮ ਲੈਣਾ ਹੈ, ਉਹਨਾਂ ਦੇ ਪੇਪਰ 'ਚ ਪਾਉਣੇ, ਉਹਨਾਂ ਦਾ ਕੰਡਕਟ ਕਰਾਉਣਾ, ਉਹਨਾਂ ਨੂੰ ਕੀ ਪੜ੍ਹਾਇਆ ਹੋਇਆ, ਕੀ ਉਹਨਾਂ ਨੂੰ ਸਬਜੈਕਟ ਜਿਹੜਾ ਘੱਟ ਪੜ੍ਹਾਇਆ, ਕਿੰਨਾ ਹੋਇਆ, ਇਹ ਮੇਰਾ ਖਿਆਲ ਹੈ ਇਹ ਬੋਰਡ ਦਾ ਇਸ਼ੂ ਨਹੀਂ ਹੈ।
As a chairman, as a educationist ਤੁਸੀਂ ਕੀ ਮਹਿਸੂਸ ਕਰਦੇ ਹੋ?
ਹਾਂ, ਨਹੀਂ, ਉਹ ਮੇਰਾ ਮਤਲਬ ਜਿੱਥੇ ਤੱਕ ਦਾ ਰਿਜ਼ਲਟ ਦਾ ਸਵਾਲ ਹੈ, ਉਹਦੇ ਤਾਂ ਅਸੀਂ ਐਗਜ਼ੈਕਟ ਪਿਕਚਰ ਦੇਣਾ ਸਾਡਾ ਫਰਜ਼ ਹੈ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਕਿਸੇ ਵੀ ਸਬਜੈਕਟ ਦੇ ਵਿੱਚ ਤੁਸੀਂ ਕਹਿੰਦੇ ਹੋ ਵੀ ਉਹਦੇ ਵਿੱਚ ਇੰਨੇ ਜ਼ਿਆਦਾ
ਮਾਈਗ੍ਰੇਸ਼ਨ।
ਬੱਚੇ ਉਹ ਪਹਿਲਣ, ਉਹ ਅਲੱਗ ਤੌਰ 'ਤੇ ਤੁਹਾਨੂੰ ਆਪ ਪਤਾ ਹੋ ਵੀ ਉੱਧਰ ਵੀ ਸੈਕੰਡਰੀ ਸਾਈਡ 'ਤੇ ਵੀ ਆ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਵਰਕਸ਼ਾਪ ਵੀ ਹੁੰਦੀਆਂ ਰਹੀਆਂ ਵੀ ਟੀਚਰਸ ਨੂੰ ਵੀ ਟ੍ਰੇਨਿੰਗ ਦੇਣ ਦਾ ਇਸ਼ੂ ਹੈ ਉਹਦੇ 'ਚ, ਫਿਰ ਟੀਚਰਸ ਦੀਆਂ ਵੈਕੈਂਸੀਜ਼ ਭਰਨ ਦਾ ਵੀ ਇਸ਼ੂ ਹੈ, ਫਿਰ ਉਸ ਤੋਂ ਬਾਅਦ ਬੱਚਿਆਂ ਦਾ ਜਿਹੜਾ ਪ੍ਰਾਇਮਰੀ ਲੈਵਲ ਹੈ, ਕਿਉਂਕਿ ਹਰੇਕ ਇੱਕ ਲੈਵਲ ਤੋਂ ਉਹ ਹੈ। ਜਿਹੜਾ ਪਿੱਛੇ RTE ਦਾ ਇਸ਼ੂ ਸੀ, ਜਿਹਦੇ 'ਚ ਪੰਜਵੀਂ ਅਤੇ ਅੱਠਵੀਂ ਦਾ ਇਮਤਿਹਾਨ ਨਾ ਲੈਣਾ ਸੀ, ਔਰ ਉਹ ਲੈਣ ਵਾਸਤੇ ਪੰਜਾਬ ਸਰਕਾਰ ਨੇ ਉਸ ਚੀਜ਼ 'ਚ ਵੀ ਪਹਿਲ ਕੀਤੀ ਸੀ ਕਿ ਪੰਜਵੀਂ ਅਤੇ ਅੱਠਵੀਂ ਦਾ ਇਮਤਿਹਾਨ ਵੀ ਸ਼ੁਰੂ ਕੀਤਾ। ਔਰ ਅਗਰ ਇਹ ਪੰਜਵੀਂ ਅਤੇ ਅੱਠਵੀਂ ਦਾ ਇਮਤਿਹਾਨ ਸ਼ੁਰੂ ਰਹਿੰਦਾ ਤਾਂ ਇਹਦੇ ਨਾਲ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਉੱਪਰਲੇ ਐਗਜ਼ਾਮ ਹੈ ਉਹਨਾਂ ਦੇ ਵਿੱਚ ਇੰਪਰੂਵਮੈਂਟ ਆਏਗੀ।
ਸਰਕਾਰ ਨੂੰ ਦੋਸ਼ੀ ਮੰਨਦੇ ਹੋ ਤੁਸੀਂ?
ਨਹੀਂ, ਮੈਂ ਨਹੀਂ ਕਿਹਾ।
ਸਰਕਾਰ ਦੀ ਨੀਤੀ ਨੂੰ?
ਨਹੀਂ, ਮੈਂ ਇੱਕ ਗੱਲ ਕਹਿੰਦਾ ਹੁੰਦਾ, ਸੁਣੋ, ਤੁਸੀਂ ਆਪ ਅਸੈਸ ਕਰੋ ਕਿ ਇਹਦੇ ਨਾਲ ਬੋਰਡ ਦਾ ਆਪਾਂ ਡਿੱਗਿਆ ਮਹਿਸੂਸ ਕਰਦੇ ਹਾਂ ਕਿ ਉੱਚਾ ਮਹਿਸੂਸ ਕਰਦੇ। ਮੈਂ ਤਿੰਨ ਪੁਆਇੰਟ ਦੱਸੇ ਆ। ਜੇ ਕੋਈ ਇਹਨਾਂ ਤਿੰਨਾਂ ਸੀਗੇ ਵੀ ਤਰਨ ਤਾਰਨ ਤੇ ਗੁਰਦਾਸਪੁਰ ਦਾ ਰਿਜ਼ਲਟ ਬਹੁਤ ਜ਼ਿਆਦਾ ਆਇਆ ਤੇ ਮੋਹਾਲੀ ਦਾ ਘੱਟ ਆਇਆ। ਅਸੀਂ ਤਰਨ ਤਾਰਨ ਤੇ ਗੁਰਦਾਸਪੁਰ ਤੇ ਬੜੀ ਅੱਖ ਰੱਖੀ ਇਸ ਵਾਰ।
ਰਿਜ਼ਲਟ ਫੇਰ ਤਰਨ ਤਾਰਨ ਦਾ ਤੇ ਗੁਰਦਾਸਪੁਰ ਦਾ ਅੱਛਾ ਆਇਆ। ਮੈਂ ਜੋ ਮੈਂ ਕਰ ਸਕਿਆ, ਕੋਈ ਮੇਰੀ ਸਟੱਡੀ ਤਾਂ ਨਹੀਂ ਹੈ ਜੇ ਜਿਸ ਤਰ੍ਹਾਂ ਆਪਾਂ PhD ਆ ਉਹਦੀ ਸਟੱਡੀ ਕਰਦੇ ਹਾਂ, ਲੇਕਿਨ ਜੋ ਮੈਂ ਗੈਸ ਕਰ ਸਕਿਆ ਜਾਂ ਮੈਂ ਦੇਖ ਸਕਿਆ, ਉਹਦੇ 'ਚ ਇੱਕ ਰੀਜ਼ਨ ਹੈ।
ਉਹ ਚਾਰ ਹੈ।
ਜਿੱਥੇ ਕਿਤੇ, try to understand, this is very valid question, ਜਿੱਥੇ ਕਿਤੇ CBSE ਦੇ ਸਕੂਲ ਜ਼ਿਆਦਾ ਨੇ, ਉੱਥੇ ਬੋਰਡ ਦਾ ਰਿਜ਼ਲਟ ਘੱਟਦਾ ਹੈ। ਵਾਈ? ਮੋਹਾਲੀ ਦੇ ਬੱਚੇ ਚੰਡੀਗੜ੍ਹ ਜਾਂਦੇ ਨੇ, ਇੱਕ ਪੋਲਰਾਈਜੇਸ਼ਨ ਹੋ ਜਾਂਦੀ ਹੈ। ਨੋ ਡਾਊਟ, ਅਸੀਂ ਨਹੀਂ ਕਹਿੰਦੇ ਸਾਡਾ ਬੋਰਡ ਅੱਛਾ ਹੈ, ਲੇਕਿਨ CBSE ਦੀ ਅਜੇ ਵੀ ਇੱਕ ਸਟੈਂਪ ਹੈ। ਜਦੋਂ ਬੱਚਾ CBSE 'ਚ, ਸਾਡੇ ਉੱਥੇ ਪ੍ਰਾਈਵੇਟ ਸਕੂਲ ਗਿਣੋ, ਉਹਨਾਂ 'ਚ ਤੁਸੀਂ ਪ੍ਰਾਈਵੇਟ ਸਕੂਲ ਗਿਣੋ ਬੋਰਡ ਨਾਲ ਅਤੇ ਨਾਲ ਦੇਖੋ CBSE ਦੇ ਨਾਲ ਕਿੰਨੇ ਨੇ। ਉੱਥੇ ਜਦੋਂ ਪੋਲਰਾਈਜੇਸ਼ਨ ਹੋ ਜਾਂਦੀ ਹੈ ਉਹਦੇ ਵਿੱਚ, ਤਾਂ ਉੱਥੇ ਬੋਰਡ ਦਾ ਰਿਜ਼ਲਟ ਸਾਡਾ ਘੱਟ ਜਾਂਦਾ। ਮੈਂ ਸਟੱਡੀ ਕੀਤਾ ਮੈਡਮ, ਕਿਉਂਕਿ ਗੁਰਦਾਸਪੁਰ ਨੂੰ ਬਿਲੋਂਗ ਕਰਦੇ, ਥੋੜ੍ਹੀ ਦੇਰ ਪਹਿਲਾਂ ਵੇਖਿਆ ਜੀ, ਉੱਥੇ ਚੈੱਕ ਕਰੋ ਵੀ ਜ਼ਿਆਦਾ CBSE ਦੇ ਕਿ ਪੰਜਾਬ ਬੋਰਡ ਦੇ ਪ੍ਰਾਈਵੇਟ ਸਕੂਲ। ਉੱਥੇ CBSE ਦੇ ਜ਼ਿਆਦਾ ਨਹੀਂ, ਪੰਜਾਬ ਬੋਰਡ ਦੇ। ਹਰ ਬੱਚਾ ਸਾਡੇ ਉਸ 'ਚ ਆ ਰਿਹਾ, ਚੰਗਾ ਬੱਚਾ ਵੀ ਸਾਡੇ ਦਾ। ਇਸੇ ਤਰ੍ਹਾਂ ਤਰਨਤਾਰਨ ਦੇ ਵਿੱਚ ਤਾਂ ਹੈ ਹੀ ਇੱਕ।
ਸਰ, ਥਰਡ ਵੀ ਆਇਆ ਇੱਥੇ ਆਪਣੇ।
ਹਾਂ, ਨਹੀਂ, ਉਹ ਅਲੱਗ। ਮੇਰਾ ਮਤਲਬ ਇਹ ਕਿ ਜੋ ਮੈਂ ਸਮਝ ਸਕਿਆ, ਜਿਵੇਂ ਤੁਸੀਂ ਕਹਿੰਦੇ ਹੋ ਵੀ ਮੋਹਾਲੀ ਦੇ ਵਿੱਚ ਵੀ ਮੋਹਾਲੀ ਦੇ ਵਿੱਚ ਵਾਕਈ ਜ਼ਿਆਦਾ ਹੋਣਾ ਚਾਹੀਦਾ, ਲੇਕਿਨ ਇੱਥੇ ਇੱਕ ਪੋਲਰਾਈਜੇਸ਼ਨ ਜਿਹੜੇ CBSE ਸਕੂਲਾਂ ਦੀ ਹੋਈ ਹੈ, ਉਹਦੇ ਨਾਲ ਇਫੈਕਟ ਪੈਂਦਾ।
ਐਤਕੀ ਮੈਰਿਟ 'ਚ ਵੀ ਲਾਈ ਕੀਤਾ ਨਾ ਥਰਡ 'ਚ, ਥਰਡ ਪੋਜੀਸ਼ਨ।
ਮੈਂ ਤੁਹਾਡਾ ਭਾਵ ਇਹ ਹੈ ਵੀ
ਉਹ ਕੁਛ ਹੋਰ ਇਸ਼ੂ ਕੁਛ ਹੋਰ ਸੀ, ਉਹ ਬਾਅਦ 'ਚ ਕਲੈਰੀਫਾਈ ਹੋ ਗਿਆ ਸੀ। ਬਾਅਦ 'ਚ ਪੇਪਰਾਂ 'ਚ ਤੁਸੀਂ ਵੀ ਉਹਨੂੰ ਕਲੈਰੀਫਾਈ ਕਰ ਦਿੱਤਾ ਸੀਗਾ। That was some misunderstanding.
ਨਹੀਂ ਸਰ, ਮਿਸਅੰਡਰਸਟੈਂਡਿੰਗ ਤਾਂ ਹੁਣੇ ਵੀ ਤਾਂ ਉਹ ਕਰੀ ਜਾਂਦੇ ਨੇ ਉਹ ਤਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਹਲੇ ਵੀ ਰੋਕਦੇ ਨੇ।
ਕੀ ਨਹੀਂ, ਹੁਣ ਉਸ ਤੋਂ ਬਾਅਦ ਤਾਂ ਕੋਈ ਨਹੀਂ ਹੋਇਆ, ਉਸ ਤੋਂ ਬਾਅਦ ਤਾਂ ਨਹੀਂ ਹੋਇਆ, ਸਾਡੇ ਧਿਆਨ 'ਚ ਨਹੀਂ ਹੋਇਆ ਉਸ ਤੋਂ ਬਾਅਦ ਕੋਈ
ਹੈ ਜੀ, ਰੋਕਦੇ ਨੇ ਸਰ, ਹਲੇ ਵੀ ਰੋਕਦੇ ਨੇ।
ਸਾਡੇ ਕੋਲ ਕੰਪਲੇਂਟ ਕੋਈ ਨਹੀਂ
ਨਹੀਂ, ਹੁਣੇ ਕੁਝ
ਸਾਡੇ
ਆਈ।
ਬੱਚੇ ਗਏ ਵੀ ਹੈ।
ਸਾਡੇ ਕੋਲ ਕੰਪਲੇਂਟ ਨਹੀਂ ਆਈ।
ਜਾਂਦੇ ਨੇ।
ਕੁਝ ਬੱਚੇ ਗਏ ਨੇ, but most of them are blocked. ਇਹ ਹੁੰਦਾ ਜੀ।
ਕੁਝ ਹੁਣੇ
ਕੰਪਲੇਂਟ ਆਈ, ਆਪਾਂ ਦੇਖ ਲਾਂਗੇ।
Have you written any letter?
ਹੁਣੇ ਵੀ।
ਤੁਸੀਂ ਇਹਦੇ ਵਾਸਤੇ ਕੋਈ ਕਾਰਵਾਈ ਕਰਾਈ ਹੈ ਜੀ Have you taken up this issue with Australian High Commission?
ਨਹੀਂ, ਕੋਈ ਵੈਸੇ ਸਾਡੇ ਧਿਆਨ 'ਚ ਨਹੀਂ ਹੈ। ਪਹਿਲਾਂ ਆਈ ਸੀ, ਉਸ ਨੂੰ ਅਸੀਂ
ਨਹੀਂ, ਸਾਡੇ ਕੋਲ ਪੰਜ ਪੰਜ 5.5 5 ਬੈਂਡ ਵਾਲੇ ਗਏ ਆ ਪੰਜਾਬ ਬੋਰਡ ਦੇ।
ਤੁਸੀਂ ਚੱਕਿਆ ਜੀ ਮੁੱਦਾ ਹੈ? ਕੋਈ ਲੈਟਰ ਵਗੈਰਾ ਲਿਖੀ ਆਪਾਂ ਨੇ?
ਨਾ ਇਦਾਂ ਕੁਛ
ਸਮ ਅੱਧਾ ਦਿਨ ਹੋ ਗਏ, ਸਮ ਅੱਧਾ ਦਿਨ,
ਹਾਂ,
ਸਾਡੇ ਪੰਜ ਪੰਜ ਬੈਂਡ ਵਾਲੇ ਵੀ ਗਏ ਆ
ਸਮ ਅੱਧਾ।
ਨਹੀਂ ਨਹੀਂ, ਕੋਈ ਮੇਰਾ ਖਿਆਲ ਹੈ,
ਪੰਜਾਬ ਬੋਰਡ ਦੇ ਮੇਰੇ ਪਿੰਡੋਂ।
Most of them were blocked.
ਦੇਖੋ ਉਦੋਂ ਕੀ ਸੀਗਾ।
ਤੁਸੀਂ ਸਰ ਇਸ ਚੀਜ਼ ਨੂੰ ਚੁੱਕਿਆ ਸੀ ਕਦੇ ਲੈਟਰ ਵਗੈਰਾ ਤੁਸੀਂ?
ਨਹੀਂ, ਬਿਲਕੁਲ ਤੁਸੀਂ ਲੋਕਾਂ ਨੇ ਚੁੱਕਿਆ, ਗੌਰਮੈਂਟ ਨੇ ਵੀ ਬਹੁਤ ਸਾਥ ਦਿੱਤਾ।
ਗੌਰਮੈਂਟ ਆਫ ਇੰਡੀਆ ਨੇ ਚੁੱਕਿਆ, ਗੌਰਮੈਂਟ ਆਫ ਇੰਡੀਆ ਨੇ ਚੁੱਕਿਆ।
I was on that side at that time. ਅਸੀਂ ਖੁਦ ਇਹਦੇ 'ਤੇ ਕਾਫੀ ਕੰਮ ਕੀਤਾ ਵੀ ਅਗਰ ਬੱਚਿਆਂ ਨੂੰ ਇਸ ਤਰ੍ਹਾਂ ਹੋਏਗਾ, ਉਹ ਉਹਨਾਂ ਦੀ ਲੈਟਰ ਵੀ ਸਾਡੇ ਕੋਲ ਫਿਰ ਮੁੜ ਕੇ ਆ ਗਈ ਸੀ। ਮੇਰਾ ਖਿਆਲ ਕੋਈ ਫੇਰ ਇਸ਼ੂ ਹੋਏਗਾ, we'll look into that.
ਦਸਵੀਂ ਦਾ ਦੱਸੋ ਕਰਤਾ।
ਇਹ 20 ਤੋਂ 25 ਦੇ ਵਿੱਚ, ਐਨੀ ਡੇ 28 ਤੋਂ 25 ਦੇ ਵਿੱਚ 10ਵੀਂ ਦਾ ਰਿਜ਼ਲਟ ਔਨ ਐਨੀ ਡੇ।